Ludhiana west ਦੀ ਚੋਣ ਹੋ ਹਟੀ ਹੈ, ਜ਼ਿਮਨੀ ਚੋਣ ਦਾ ਮਾਹੌਲ ਸੀ, ਵੋਟਾਂ ਪੈ ਚੁੱਕੀਆਂ ਨੇ। ਇਹ ਜ਼ਰੂਰ ਹੈ ਕਿ ਵੋਟਾਂ ਥੋੜ੍ਹੀਆਂ ਮੱਧਮ ਤੌਰ ਤੇ ਪਈਆਂ ਨੇ, ਇੰਨੀ ਗਹਿਮਾ ਗਹਿਮੀ ਨਜ਼ਰ ਨਹੀਂ ਆਈ। ਜਿੰਨੇ ਵੋਟਰ ਨਿਕਲਣੇ ਚਾਹੀਦੇ ਸੀ ਓਨੇ ਨਿਕਲੇ ਨਹੀਂ, ਪਰ ਹੁਣ ਨਤੀਜਿਆਂ ਦੀ ਉਡੀਕ ਕੀਤੀ ਜਾ ਰਹੀ ਹੈ। ਨਤੀਜਿਆਂ ਦੇ ਵਿੱਚ ਕੀ ਕੁਝ ਆਵੇਗਾ ਔਰ ਕਿਸ ਤਰ੍ਹਾਂ ਉਹ ਨਤੀਜਾ ਪ੍ਰਭਾਵਿਤ ਕਰੇਗਾ ਪੰਜਾਬ ਦੀ ਸਿਆਸਤ ਨੂੰ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ
ਡਾਕਟਰ ਸਾਹਿਬ, ਪਿਛਲੀ ਵਾਰ ਵੀਹ ਸੌ ਬਾਈ ਦੇ ਵਿੱਚ ਚੌਂਹਠ ਇਸ਼ਾਰੀਆ ਕੁਝ ਵੋਟਾਂ ਜਿਹੜੀਆਂ ਨੇ ਉਹ ਪਈਆਂ ਸੀਗੀਆਂ ਇਸ ਹਲਕੇ ਦੇ ਵਿੱਚ, ਐਤਕੀ ਉਹ ਵੀ ਘਟ ਗਿਆ ਤੇ ਬਹੁਤ ਘੱਟ ਵੋਟਾਂ ਜਿਹੜੀਆਂ ਨੇ ਐਤਕੀ ਪਈਆਂ ਨੇ, ਬੜੀ ਹੈਰਾਨੀ ਦੀ ਗੱਲ।
ਦੇਖੋ, ਇਹ ਆਪਣੀ ਜਮਹੂਰੀਅਤ ਦੀ ਇਹ ਸੁੰਦਰਤਾ ਹੈ, ਇਹ ਖੂਬਸੂਰਤੀ ਹੈ ਕਿ ਜਦੋਂ ਵੋਟਾਂ ਵੱਧ ਪੈਣ ਜਾਂ ਘੱਟ ਪੈਣ, ਉਹਦੇ ਨਾਲ ਐਨਾਲਿਸਿਸ ਜਿਹੜੇ ਆ ਹੋਣੇ ਸ਼ੁਰੂ ਹੋ ਜਾਂਦੇ, ਐਗਜ਼ਿਟ ਪੋਲ, ਬਈ ਇਹ ਕਿਉਂ ਵੱਧ ਪਈ ਆ, ਇਹਦਾ ਕੀ ਨੁਕਸਾਨ ਹੋਊਗਾ, ਘੱਟ ਕਿਉਂ ਪਈ ਆ। ਪਹਿਲੀ ਗੱਲ ਤਾਂ ਇਹ ਹੈਗੀ ਹੈ ਸਾਹਿਬ ਸਿੰਘ ਜੀ ਕਿ ਜਿਮਨੀ ਚੋਣਾਂ ਦੇ ਵਿੱਚ ਹਮੇਸ਼ਾ ਵੋਟਾਂ ਜਿਹੜੀਆਂ ਜ਼ਿਆਦਾ ਪੈਂਦੀਆਂ, ਇਹ ਕਿਉਂਕਿ ਤਾਕਤਾਂ ਲੱਗੀਆਂ ਹੁੰਦੀਆਂ, ਗਲੀ ਗਲੀ ਹਰ ਇੱਕ ਇੱਕ ਵੋਟ ਨੂੰ ਜਿਹੜਾ ਵਾ ਉਹ ਟੱਚ ਕੀਤਾ ਜਾਂਦਾ, ਉਹਨੂੰ ਪੁਚਕਾਰਿਆ ਜਾਂਦਾ, ਉਹਨੂੰ ਗਲਵੱਕੜੀ ਪਾਈ ਜਾਂਦੀ ਹੈ। ਔਰ ਇਹਦੇ ਨਾਲ ਕੀ ਹੁੰਦਾ, ਵੋਟ ਇੱਕ ਬੂਮ ਆ ਜਾਂਦਾ ਇੱਕ, ਤੇ ਵੋਟ ਦਾ ਪਰਸੈਂਟੇਜ ਵੱਧਦਾ। ਲੇਕਿਨ ਲੁਧਿਆਣਾ ਦੇ ਵਿੱਚ ਵੋਟ ਪਰਸੈਂਟੇਜ ਜਿਹੜਾ ਡਿੱਗਦਾ ਡਿੱਗਿਆ, ਇਹਦਾ ਮਤਲਬ ਉੱਥੇ ਦੇ ਲੋਕਾਂ ਦੇ ਵਿੱਚ ਉਤਸ਼ਾਹ ਨਹੀਂ ਹੈਗਾ ਸੀ, ਉਤਸ਼ਾਹ ਨਹੀਂ ਹੈਗਾ ਸੀ ਕਿ ਉਹ ਘਰਾਂ ਚੋਂ ਨਿਕਲ ਕੇ ਖੁੱਲ੍ਹ ਕੇ ਆ ਕੇ ਵੋਟ ਪਾਉਣ। ਔਰ ਜੇ ਖੁੱਲ੍ਹ ਕੇ ਆ ਕੇ ਵੋਟ ਪੈਂਦੀ ਹੈ, ਜੋ ਐਨਾਲਿਸਿਸ ਹੁੰਦੇ ਐਗਜ਼ਿਟ ਪੋਲ ਦੇ, ਜੇ ਖੁੱਲ੍ਹ ਕੇ ਵੋਟ ਪੈਂਦੀ, ਜ਼ਿਆਦਾ ਪੈਂਦੀ, ਇਹਦਾ ਮਤਲਬ ਹੁੰਦਾ ਰੂਲਿੰਗ ਪਾਰਟੀ ਦੇ ਅਗੇਂਸਟ ਵੋਟ ਪਈ ਹੈ। ਜੇ ਵੋਟ ਪਰਸੈਂਟੇਜ ਘਟਦਾ, ਇਹਦਾ ਮਤਲਬ ਲੋਕ ਕਹਿੰਦੇ ਆ ਛੱਡੋ ਯਾਰ, ਵੋਟ ਹੀ ਨਾ ਪਾਓ, ਐਵੇਂ ਵੋਟ ਪਾਵਾਂਗੇ ਉਹਦੇ ਅਗੇਂਸਟ ਜਾਊਗੀ, ਉਹਦੇ ਅਗੇਂਸਟ ਜਾਊਗੀ, ਮੈਂ ਸਰਕਾਰ ਹਜੇ ਚੱਲ ਰਹੀ ਹੈ, ਲੋਕ ਕਿਨਾਰਾ ਕਰ ਜਾਂਦੇ ਆ। ਔਰ ਦੂਜੀ ਜਿਹੜੀ ਗੱਲ ਹੈ, ਮੈਂ ਤੁਹਾਨੂੰ ਇਹ ਇੱਕ ਗੱਲ ਨੂੰ ਕਲੀਅਰ ਸਮਝਣਾ ਚਾਹ ਦੱਸਣਾ ਚਾਹੁੰਦਾ ਵਾਂ ਕਿ ਜਿਹੜਾ ਸਵਾਲ ਤੁਹਾਡਾ ਹੈਗਾ ਕਿ ਇਹਦੇ ਨਾਲ ਕੀ ਫਰਕ ਪਏਗਾ, ਦੇਖੋ ਪਹਿਲਾਂ ਤਾਂ ਜੋ ਚੋਣ ਵਿਸ਼ਲੇਸ਼ਣ ਆ ਰਹੇ ਆ, ਜੋ ਉੱਥੋਂ ਸਰਵੇ ਆ ਰਹੇ ਆ, ਉਹ ਨਿਕਲ ਕੇ ਆ ਰਿਹਾ ਕਿ aam admiparty ਉਹ ਚੋ ਸੀਟ ਨੂੰ ਜਿੱਤ ਰਹੀ ਹੈ। ਉਹਦੇ ਦੋ ਤਿੰਨ ਮੁੱਖ ਕਾਰਨ ਹੈ। ਇੱਕ ਮੁੱਖ ਕਾਰਨ ਹੈਗਾ ਕਿ ਜਿਹੜਾ ਸਭ ਤੋਂ ਵੱਡਾ ਕਾਰਨ ਹੈਗਾ ਕਿ ਸੱਤਾ ਦੇ ਵਿੱਚ ਸਰਕਾਰ ਹੈਗੀ ਆ ਔਰ aam admiparty ਤੋਂ ਹਜੇ ਡੇਢ ਪੌਣੇ ਦੋ ਸਾਲ ਦਾ ਵਕਫਾ ਪਿਆ ਤੇ ਉੱਥੇ ਦੇ ਵਪਾਰੀਆਂ ਨੂੰ ਵੀ ਪਤਾ ਹੈ, ਲੋਕਾਂ ਨੂੰ ਵੀ ਪਤਾ ਕਿ ਅਸੀਂ ਸਮੱਸਿਆਵਾਂ ਨੂੰ ਹੱਲ ਕਰਾਉਣਾ। ਕਿਸੇ ਦੇ ਵਪਾਰੀਆਂ ਦੇ ਕੰਮ ਅੜੇ ਹੁੰਦੇ ਆ, ਉਹਨਾਂ ਨੂੰ ਹੁੰਦਾ ਚਲੋ ਯਾਰ ਆਪ ਜਿੱਤ ਜਾਣਗੇ, ਆਪਣੇ ਕੰਮ ਹੋ ਜਾਣਗੇ, ਲਾਗੇ ਲੱਗ ਜਾਓ ਹਜੇ। ਔਰ ਦੂਜੀ ਜਿਹੜੀ ਗੱਲ ਹੈ ਕਿ ਕੇਜਰੀਵਾਲ ਸਾਹਿਬ ਨੇ ਬਾਰ-ਬਾਰ ਕਿਹਾ ਵੀ ਜੇ ਕੋਈ ਜਿੱਤ ਗਿਆ ਤੇ ਕੰਮ ਕਿੱਥੋਂ ਕਰਾਓਗੇ, ਉਹਦਾ ਬੜਾ ਫਰਕ ਪੈਂਦਾ। ਪੜ੍ਹੇ ਲਿਖੇ ਲੋਕ ਸੋਚਦੇ ਨੇ ਵੀ ਵਾਕਈ ਜੋ ਪੋਜੀਸ਼ਨ ਨੂੰ ਜਿਤਾ ਜਿੱਤ ਗਿਆ, ਜਿਵੇਂ ਕੇਜਰੀਵਾਲ ਨੇ ਤਾਂ ਸਿੱਧਾ ਕਹਿ ਦਿੱਤਾ ਸਟੇਜਾਂ 'ਤੇ ਬਈ ਜੇ ਜਿੱਤ ਗਿਆ ਤੇ ਤੁਸੀਂ ਕੰਮ ਕਿੱਥੋਂ ਕਰਾਓਗੇ ਜੇ ਵਿਰੋਧੀ ਪਾਰਟੀ ਦਾ ਜਿੱਤ ਗਿਆ। ਤੇ ਇਸ ਕਰਕੇ ਲੋਕਾਂ ਦੇ ਮਨ ਦੇ ਵਿੱਚ ਉਹ ਵੀ ਗੱਲ ਘਰ ਕਰਦੀ ਆ ਬਈ ਆਪਾਂ ਕੰਮ ਕਰਾਉਣੇ ਆ ਹਜੇ ਡੇਢ ਸਾਲ। ਤੀਜਾ ਜਿਹੜਾ ਹੁੰਦਾ, ਸੱਤਾ ਹਮੇਸ਼ਾ ਪਾਵਰਫੁਲ ਹੁੰਦੀ ਆ।
ਔਰ ਬਿਊਰੋਕ੍ਰੇਸੀ ਜਿਹੜੀ ਆ ਉਹ ਸੱਤਾ ਦੇ ਨਾਲ ਹੁੰਦੀ ਹੈ, ਸਰਕਾਰਾਂ ਦੇ ਨਾਲ ਹੁੰਦੀ ਹੈ, ਹਕੂਮਤਾਂ ਦੇ ਨਾਲ ਹੁੰਦੀ ਹੈ, ਔਰ ਉਹੀ ਫਰਕ ਉਹਦਾ ਬੜਾ ਪੈਂਦਾ। ਔਰ ਲੁਧਿਆਣਾ ਦੇ ਵਿੱਚ ਵੀ ਚੋਣ ਦੇ ਲਈ ਜਿਹੜਾ ਵਾ ਪੂਰੀ ਤਾਕਤ aam admiparty ਵੱਲੋਂ ਲਗਾਈ ਗਈ, ਮੰਤਰੀਆਂ ਵੱਲੋਂ ਲਗਾਈ ਗਈ। ਜੇ ਮੰਨ ਲਓ ਮੰਤਰੀ ਉੱਥੇ ਆ ਤੇ ਫਿਰ ਉਹਦੇ ਜਿੰਨੇ ਲਾਗੇ ਛਾਗੇ ਦੇ ਹੈਗੇ ਆ ਉਹਨਾਂ ਨੇ ਵੀ ਉੱਥੇ ਹੀ ਰਹਿਣਾ ਸਾਰਿਆਂ ਨੇ, ਉਹਦਾ ਬੜਾ ਫਰਕ ਪੈਂਦਾ। ਔਰ ਪੰਜਵੀਂ ਜਿਹੜੀ ਇੱਕ ਹੋਰ ਜਿਹੜੀ ਇੰਪੋਰਟੈਂਟ ਜਿਹੜੀ ਮੈਂ ਗੱਲ ਕਰਦਾ ਕਿ ਸੰਜੀਵ ਅਰੋੜਾ ਇੱਕ ਧਨਾਢ ਵਿਅਕਤੀ ਹੈ, ਪੈਸਾ ਬਹੁਤ ਹੈ ਉਹਨਾਂ ਕੋਲ ਅਤੇ ਹਮੇਸ਼ਾ ਚੋਣਾਂ ਦੇ ਵਿੱਚ ਪੈਸਾ ਵੀ ਅਹਿਮੀਅਤ ਰੱਖਦਾ। ਸੋ ਜਿਹੜਾ ਕੁੱਲ ਮਿਲਾ ਕੇ ਮੈਂ ਸਰਵੇਖਣ ਨੂੰ ਸਮਝਦਾ ਕਿ aamaadmiparty ਇਹ ਚੋਣਾਂ ਨੂੰ ਜਿੱਤ ਰਹੀ ਹੈ। ਔਰ ਜਿਵੇਂ ਕੇਜਰੀਵਾਲ ਸਾਹਿਬ ਵਾਅਦਾ ਕਰਕੇ ਗਏ ਨੇ ਕਿ ਤੇਈ ਦਾ ਰਿਜ਼ਲਟ ਅਤੇ ਚੌਵੀ ਨੂੰ ਮੰਤਰੀ, ਅਤੇ ਇਸ ਦਾ ਮਤਲਬ ਸੰਜੀਵ ਅਰੋੜਾ ਨੂੰ ਚੌਵੀ ਨੂੰ ਮਿਨਿਸਟਰ ਉਹਨਾਂ ਨੇ, ਜਾਂ ਚੌਵੀ ਨੂੰ ਨਹੀਂ ਤਾਂ ਪੱਚੀ ਨੂੰ ਬਣਾ ਦੇਣਗੇ, ਜੇ ਵਿੱਚੋਂ ਇੱਕ ਬਣਾ ਦੇਣਾ ਉਹਨਾਂ ਨੇ ਮੰਤਰੀ, ਕਿਉਂਕਿ ਵਾਅਦਾ ਕਰਕੇ ਗਏ ਨੇ, ਪਬ ਜਨਤਾ ਦੇ ਵਿੱਚ ਵਾਅਦਾ ਹੋਇਆ। ਜਿਵੇਂ ਮਹਿੰਦਰ ਭਗਤ ਦਾ ਵਾਅਦਾ ਕੀਤਾ ਸੀ ਭਗਵੰਤ ਸਿੰਘ ਮਾਨ ਹੋਰਾਂ ਨੇ ਜਲੰਧਰ 'ਚ ਕਿ ਇਹਨੂੰ ਜਿਤਾ ਦਿਓ, ਮੰਤਰੀ ਮੈਂ ਬਣਾਉਣਾ, ਅਤੇ ਲੋਕਾਂ ਨੂੰ ਇਹ ਵੀ ਉਮੀਦ ਹੁੰਦੀ ਹੈ ਵੀ ਸੰਜੀਵ ਅਰੋੜਾ ਨੇ ਮੰਤਰੀ ਬਣ ਜਾਣਾ, ਆਪਣੇ ਜਿਹੜੇ ਰੁਕੇ ਕੰਮ ਹੈ ਸਾਰੇ ਹੋਣਗੇ, ਆਪਾਂ ਲਾਗੇ ਜਾਈਏ। ਕਈਆਂ ਦੇ ਆਪਣੇ ਸਾਨੂੰ ਪਤਾ ਲੁਧਿਆਣਾ ਵਪਾਰੀ ਸ਼ਹਿਰ ਹੈ, ਲੋਕ ਵਪਾਰੀ ਜਿਹੜਾ ਹੁੰਦਾ ਉਹ ਹਮੇਸ਼ਾ ਸਰਕਾਰ ਨਾਲ ਚੱਲਦਾ, ਐਂਟੀ ਨਹੀਂ ਚੱਲਦਾ ਵਪਾਰੀ, ਕਿਉਂਕਿ ਪੁਰਾਣਾ ਦੌਰ ਨਿਕਲ ਚੁੱਕਾ ਜਦੋਂ ਸਰਦਾਰ ਬੇਅੰਤ ਸਿੰਘ ਦੀ ਜਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਅਤੇ ਸਤਪਾਲ ਗੁਸਾਈ ਵਰਗੇ ਵਪਾਰੀ ਲੀਡਰ ਹੁੰਦੇ ਸੀ ਜਿਹੜੇ ਸਰਕਾਰ ਦੀ ਨੱਕ 'ਚ ਦਮ ਕਰਦੇ ਸੀ। ਹੁਣ ਵਪਾਰੀਆਂ ਦੇ ਵਿੱਚ ਉਹ ਰੀੜ੍ਹ ਦੀ ਹੱਡੀ ਜਿਹੜੀ ਨਾ ਉਨੀ ਤਾਕਤਵਰ ਨਹੀਂ ਰਹੀ। ਹੁਣ ਉਦੋਂ ਹੁੰਦੇ ਸੀ ਬਈ ਵਪਾਰੀ ਲਾਮਬੰਦ ਹੋ ਜਾਂਦੇ ਸੀ ਹਕੂਮਤਾਂ ਦੇ ਖਿਲਾਫ, ਲੇਕਿਨ ਮੈਂ ਜੋ ਸਮਝਦਾ ਕਿ ਦੋ ਹਜ਼ਾਰ ਛੇ ਸੱਤ ਤੋਂ ਬਾਅਦ ਵਪਾਰੀ ਜਿਹੜਾ ਉਹ ਸਰਕਾਰ ਦੇ ਨਾਲ ਹੀ ਚੱਲਦਾ। ਉਹ ਕਹਿੰਦੇ ਆ ਚੁੱਪਚਾਪ ਆਪਣੇ ਕੰਮ ਕਰਾਈ ਜਾਓ, ਐਵੇਂ ਤੰਗ ਕਰਨਗੇ, ਅਫਸਰਸ਼ਾਹੀ ਤੰਗ ਕਰੂਗੀ, ਇਹਨਾਂ ਦੇ ਨਾਲ ਹੀ ਲੱਗੇ ਰਹੋ। ਇਸ ਕਰਕੇ ਵਪਾਰੀ ਵਰਗ ਜਿਹੜਾ ਉਹ ਦੌਰ ਤੋਂ ਨਿਕਲ ਚੁੱਕਾ ਹੋਇਆ। ਮੈਂ ਤਾਂ ਪੁਰਾਣਾ ਦੌਰ ਦੇਖਿਆ ਸਤਪਾਲ ਗੁਸਾਈ ਵੇਲੇ ਦਾ, ਔਰ ਜਿਨ੍ਹਾਂ ਨੇ ਇੰਨਾ ਕੰਮ ਕੀਤਾ ਕਿ ਵਪਾਰੀਆਂ ਨੂੰ ਲੁਧਿਆਣੇ ਦੇ ਵਿੱਚ ਇੱਕ ਪਲੇਟਫਾਰਮ 'ਤੇ ਲਿਆ ਕੇ ਖੜ੍ਹਾ ਕਰਤਾ ਸੀ। ਚਲੋ ਉਹ ਪੁਰਾਣੀਆਂ ਗੱਲਾਂ ਤੋਂ ਨਿਕਲ ਕੇ ਆਪਾਂ ਅੱਗੇ ਵੱਲ ਚੱਲਦੇ ਹਾਂ। ਲੇਕਿਨ ਜਿਹੜੀ ਗੱਲ ਹੋਰ ਹੈਗੀ ਹੈ ਕਿ ਪੰਜਾਬ ਦੇ ਵਿੱਚ ਕਈ ਹੋਰ ਵੀ ਫੇਰ ਬਦਲ ਜਿਹੜੇ ਨਾ ਮੈਨੂੰ ਲੱਗਦਾ ਹੋਣੇ ਚਾਹੀਦੇ ਆ। ਜਿਵੇਂ ਦੇਖੋ, ਜੇ ਮੰਨ ਲਓ ਜੇ ਕਿ ਸੰਜੀਵ ਅਰੋੜੇ ਨੂੰ ਮੰਤਰੀ ਬਣਾਇਆ ਜਾਂਦਾ ਤੇ ਨਿਸ਼ਚਿਤ ਤੌਰ ਦੇ ਉੱਤੇ ਹੋਰ ਵੀ ਫੇਰ ਬਦਲ ਹੋਣਗੇ, ਵਿਭਾਗਾਂ ਦੇ ਫੇਰ ਬਦਲ ਵੀ ਹੋਣਗੇ। ਕਈ ਮੰਤਰੀਆਂ ਦਾ ਜਿਹੜਾ ਰਿਪੋਰਟ ਕਾਰਡ ਹੈ ਉਹ ਸਹੀ ਨਹੀਂ ਹੈਗਾ ਕਿ ਡਿਪਾਰਟਮੈਂਟ ਦੇ ਵਿੱਚ ਗੁੱਡ ਗਵਰਨੈਂਸ ਨਹੀਂ ਹੈਗੀ। ਅੱਜ ਵੀ ਗੁੱਡ ਗਵਰਨੈਂਸ ਦੀ ਜਿੱਥੇ ਲੋਕਾਂ ਨੂੰ ਰਾਹਤ ਹੋਣੀ ਚਾਹੀਦੀ ਆ, ਉਹਦੀ ਜ਼ਰੂਰਤ ਮਹਿਸੂਸ ਕੀਤੀ ਜਾ ਰਹੀ ਹੈ, ਲੇਕਿਨ ਉਹ ਰਾਹਤ ਲੋਕਾਂ ਨੂੰ ਮਿਲ ਨਹੀਂ ਪਾ ਰਹੀ ਹੈ। ਅੱਜ ਵੀ ਜ਼ਮੀਨੀ ਪੱਧਰ ਦੇ ਉੱਤੇ ਕਈ ਜਿਹੜੇ ਛੋਟੇ ਵਿਭਾਗ ਹੈਗੇ ਆ, ਕਈ ਡਿਪਾਰਟਮੈਂਟ ਹੈ ਜਿਨ੍ਹਾਂ ਨਾਲ ਪਬਲਿਕ ਦਾ ਸਿੱਧਾ ਰਾਬਤਾ ਹੈ, ਉਹਨਾਂ ਦੇ ਵਿੱਚ ਅੱਜ ਵੀ ਬਾਬੂਸ਼ਾਹੀ, ਲਾਲ ਫੀਤਾਸ਼ਾਹੀ ਹਾਵੀ ਹੈ। ਔਰ ਉਹਦਾ ਨਤੀਜਾ ਕੀ ਹੋ ਰਿਹਾ? ਲੋਕ ਫੁੱਟਬਾਲ ਬਣ ਰਹੇ ਆ, ਲੋਕ ਫੁੱਟਬਾਲ ਬਣ ਰਹੇ ਆ, ਔਰ ਲੋਕ ਜਦੋਂ ਕੰਮ ਨਹੀਂ ਹੁੰਦੇ ਫਿਰ ਸਰਕਾਰ ਨੂੰ ਕੋਸਦੇ ਆ। ਇਸੇ ਕਰਕੇ ਲੁਧਿਆਣੇ ਦੀ ਜਿਮਨੀ ਚੋਣ ਦੇ ਵਿੱਚ ਸਰਕਾਰ ਨੂੰ ਪੱਬਾ ਭਾਰ ਇਸੇ ਕਰਕੇ ਆਉਣਾ ਪਿਆ, ਉੱਥੇ ਇੰਨੀ ਤਾਕਤ ਲਾਣੀ ਪਈ ਕਿ ਸੀ ਐਮ ਸਾਹਿਬ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਦੇ ਮਦਰ, ਉਹਨਾਂ ਦੇ ਓ ਐਸ ਡੀ ਰਾਜਵੀਰ ਸਿੰਘ, ਸਾਰਿਆਂ ਨੇ ਤਾਕਤ ਲਾਈ ਰਲ ਕੇ, ਫਿਰ ਜਾ ਕੇ ਕਿਤੇ ਗੱਡੀ ਲੀਹੇ ਮਤਲਬ ਲੀਹ ਤੇ ਚੜ੍ਹੀ ਆ। ਨਹੀਂ ਤਾਂ ਹਾਲਾਤ, ਤਾਕਤ ਤਾਂ ਤਦੇ ਲਾਣੀ ਪਈ ਨਾ, ਲੋਕਾਂ ਦੀ ਨਾਰਾਜ਼ਗੀ ਸੀਗੀ। ਤੇ ਮੈਂ ਜਿਹੜੀ ਗੱਲ ਨੂੰ ਸਾਹਿਬ ਸਿੰਘ ਜੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਈ ਮੰਤਰੀਆਂ ਦੀ ਹੁਣ ਛੁੱਟੀ ਵੀ ਹੋਵੇਗੀ, ਕਿਉਂਕਿ ਉਹਦੇ ਦੋ ਰੀਜ਼ਨ ਹੈ। ਜਿਹੜਾ aamaadmiparty ਆਪਣਾ ਸਰਵੇਖਣ ਕਰਾ ਰਹੀ ਆ, ਉਹਦੇ ਵਿੱਚ ਇਹਨਾਂ ਨੂੰ ਲੱਗ ਰਿਹਾ ਕਿ ਸਾਨੂੰ ਚਾਲੀ ਪੰਤਾਲੀ ਸੀਟਾਂ ਬਦਲਣੀਆਂ ਪੈਣੀਆਂ ਪੰਜਾਬ 'ਚੋਂ, ਔਰ ਜਿਹੜੇ ਇਹਨਾਂ ਦੇ ਕਈ ਮੰਤਰੀ ਜਿਹੜੇ ਆਪਣੇ ਹਲਕਿਆਂ ਦੇ ਵਿੱਚ ਬੁਰੀ ਤਰ੍ਹਾਂ ਹਾਰ ਵੀ ਰਹੇ ਨੇ। ਔਰ ਜੇ ਹੁਣ ਉਹ ਟਾਈਮ ਨਹੀਂ ਹੈਗਾ ਕਿ ਤੁਸੀਂ ਉਸ ਐਂਟੀ ਇਨਕੰਬੈਂਸੀ ਨੂੰ, ਜਿਹੜੀ ਸੱਤਾ ਵਿਰੋਧੀ ਲਹਿਰ ਆ, ਉਹਨੂੰ ਖਤਮ ਕਰ ਦਿਓ, ਟਾਈਮ ਨਹੀਂ ਹੈਗਾ। ਹੁਣ ਤਾਂ ਇਹ ਹੈਗਾ ਕਿ ਨਵੇਂ ਚਿਹਰੇ ਡਿਵੈਲਪ ਕਰਨੇ ਪੈਣੇ ਆ, ਤੇ ਫਿਰ ਨਵੇਂ ਚਿਹਰੇ ਡਿਵੈਲਪ ਕਰਨ ਲਈ ਤੁਹਾਨੂੰ ਉਹ ਬੰ- ਜਿਹੜੇ ਮੰਤਰੀ ਨੇ ਉਹਨਾਂ ਨੂੰ ਪਾਵਰਲੈਸ ਕਰਨਾ ਪੈਣਾ, ਤਾਂ ਕਿ ਉਹਦੇ ਵਿੱਚ ਨਵੇਂ ਚਿਹਰਿਆਂ ਨੂੰ ਖੜ੍ਹਾ ਕਰੀਏ, ਇਹਨਾਂ ਨੂੰ ਪਾਵਰਲੈਸ ਕਰੀਏ, ਕਿਉਂਕਿ ਜੇ ਉਹਨਾਂ ਕੋਲ ਸ਼ਕਤੀ ਰਹਿ ਜਾਂਦੀ ਹੈ ਸਾਲ ਭਰ, ਫਿਰ ਉਹਨਾਂ ਨੇ ਨਵੇਂ ਚਿਹਰੇ ਖੜ੍ਹੇ ਨਹੀਂ ਹੋਣ ਦੇਣੇ, ਫਿਰ ਉਹ ਦੂਜੀਆਂ ਪਾਰਟੀਆਂ ਨੇ ਡੋਰੇ ਪਾ ਲੈਣੇ, ਇਹਨਾਂ ਨੂੰ ਚੱਕ ਲਓ, ਆਪਣੇ ਕੋਲ ਲੈ ਆਓ। ਇੱਕ ਮੰਤਰੀ ਮੰਨ ਲਓ ਬੀਜੇਪੀ, ਕਾਂਗਰਸ ਜਾਂ ਅਕਾਲੀ ਦਲ ਜੁਆਇਨ ਕਰਦਾ, aam aadmi party ਲਈ ਕਿੱਡਾ ਵੱਡਾ ਸੈਟਬੈਕ ਹੋਏਗਾ। ਇਸ ਕਰਕੇ ਹੁਣੇ ਉਹਨਾਂ ਨੇ ਸ਼ੇਪ ਦੇਣੀ ਸ਼ੁਰੂ ਕਰ ਦੇਣੀ ਹੈ। ਜੋ ਮੈਂ ਪਾਰਟੀ ਦੇ ਉੱਚ ਲੀਡਰਾਂ ਨਾਲ ਗੱਲ ਕਰਦਾ ਵੀ ਹੁਣੇ ਆਪਾਂ ਇਲੈਕਸ਼ਨ ਦੀ ਸ਼ੇਪ ਹੁਣੇ ਦੇਣੀ ਸ਼ੁਰੂ ਕਰ ਦਈਏ, ਵੀ ਜਿਨ੍ਹਾਂ ਨੂੰ ਇਲੈਕਸ਼ਨ ਨਹੀਂ ਲੜਾਉਣਾ ਉਹਨਾਂ ਨੂੰ ਹੌਲੀ ਹੌਲੀ ਪਾਵਰਲੈਸ ਕਰੋ, ਉਹਨਾਂ ਦੀ ਪਾਵਰ ਨੂੰ ਖਤਮ ਕਰੋ, ਜਿਹੜੇ ਨਵੇਂ ਚਿਹਰੇ ਉੱਥੇ ਲਿਆਣੇ ਆ ਉਹਨਾਂ ਨੂੰ ਤਾਕਤ ਦੇਣੀ ਸ਼ੁਰੂ ਕਰ ਦਿਓ। ਇਹ ਫੰਡਾਮੈਂਟਲ ਪ੍ਰਿੰਸੀਪਲ ਹੁਣ ਸ਼ੁਰੂ ਹੋ ਜਾਣਾ ਅਗਲੇ ਹਫਤੇ ਤੋਂ, ਬਈ ਜਿਹੜੇ ਲੀਡਰਾਂ ਨੂੰ ਅਸੀਂ ਖਤਮ ਕਰਨਾ ਹੈ, ਜਿਹੜੇ ਚਾਹੁੰਦੇ ਅਸੀਂ ਚੋਣ ਨਾ ਲੜਨ ਆਪਣੇ ਵਿਧਾਨ ਸਭਾ ਹਲਕਿਆਂ ਤੋਂ, ਉਹਨਾਂ ਨੂੰ ਹੌਲੀ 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 ਸਾਈਡਲਾਈਨ ਕਰੋ, ਨਵੇਂ ਚਿਹਰਿਆਂ ਨੂੰ ਅੱਗੇ ਵਧਾਉਣਾ ਸ਼ੁਰੂ ਕਰ ਦਿਓ। ਪਾਰਟੀ ਨੇ ਫੇਰ ਪੰਜਾਬ 'ਚ ਖੜ੍ਹੇ ਹੋਣਾ, ਅਦਰਵਾਈਜ਼ ਪਾਰਟੀ ਜ਼ਮੀਨੀ ਪੱਧਰ ਦੇ ਉੱਤੇ ਸੱਤਾ ਵਿਰੋਧੀ ਲਹਿਰ ਨਾਲ ਨਿਪਟ ਰਹੀ ਹੈ। ਇਹ ਤਾਂ ਚਲੋ ਹਕੂਮਤਾਂ ਵੈ, ਹਕੂਮਤਾਂ ਦੇ ਵਿੱਚ ਜਿਮਣੀ ਚੋਣਾਂ ਜਿੱਤੀਆਂ ਜਾਂਦੀਆਂ ਹੁੰਦੀਆਂ ਵਾ ਇਹ, ਲੇਕਿਨ ਗੱਲ ਇਹ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਮੈਨੂੰ ਲੱਗਦਾ ਕਿ ਪੰਜਾਬ ਦੇ ਕਈ ਮੰਤਰੀਆਂ ਦੀ ਛੁੱਟੀ ਹੋ ਜਾਣੀ ਹੈ ਇਸ ਚੱਕਰ 'ਚ।
ਅੱਛਾ ਡਾਕਟਰ ਸਾਹਿਬ, ਇਹਦੇ ਨਾਲ ਨਾਲ ਇੱਕ ਗੱਲ ਹੋਰ, ਕਿਉਂਕਿ ਭਾਰਤ ਭੂਸ਼ਣ ਆਸ਼ੂ ਵੀ ਕਮਜ਼ੋਰ ਕੰਟੈਸਟੈਂਟ ਨਹੀਂ ਹੈ, ਇਹ ਮੰਨਿਆ ਜਾਣਾ ਚਾਹੀਦਾ। ਜਦੋਂ ਤੋਂ ਉਹ ਚੋਣ ਮੈਦਾਨ 'ਚ ਖੜ੍ਹੇ, ਉਸ ਤੋਂ ਬਾਅਦ ਜਿੱਤ ਉਹਨਾਂ ਦੇ ਨਿਰੰਤਰ ਨਾਲ ਰਹੀ ਹੈ, ਹਾਲਾਂਕਿ ਚਲੋ ਪਿੱਛੇ ਪਿਛਲੀਆਂ ਚੋਣਾਂ 'ਚ ਨਹੀਂ ਜਿੱਤੇ, ਪਰ ਭਾਰਤ ਭੂਸ਼ਣ ਆਸ਼ੂ ਦੇ ਨਾਲ ਬੀਜੇਪੀ ਵੀ ਸਟਰੋਂਗ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਉਹਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ, ਖਾਸ ਤੌਰ ਤੇ ਇਸ ਹਲਕੇ ਦੇ ਵਿੱਚ। ਅਸੀਂ ਇੰਨੇ ਸਟਰੋਂਗਲੀ ਤਾਂ ਵੀ ਕਿਵੇਂ ਕਹਿ ਸਕਦੇ ਹਾਂ ਕਿ aam aadmi party ਜਿੱਤ ਰਹੀ ਹੈ?
ਦੇਖੋ, ਉਹ ਤਾਂ ਕਿਉਂ ਕਹਿ ਰਿਹਾ, ਉਹਦਾ ਰੀਜ਼ਨ ਹੁੰਦਾ। ਇੱਕ ਤਾਂ ਨਾ ਸ਼ਹਿਰਾਂ ਦੇ ਵਿੱਚ ਜਿਹੜਾ ਵਾ ਪ੍ਰਭਾਵ aam aadmi party ਦਾ ਬੇਸ਼ੱਕ ਘੱਟ ਹੋ ਗਿਆ ਹੋਇਆ, ਲੇਕਿਨ ਜਿਹੜੀ ਅਰੋੜਾ ਬਰਾਦਰੀ ਹੈ ਨਾ, ਉਹਦਾ ਪ੍ਰਭਾਵ ਬਹੁਤ ਹੁੰਦਾ ਸ਼ਹਿਰੀ ਖੇਤਰਾਂ 'ਚ, ਭਾਵੇਂ ਸਿੱਖ ਅਰੋੜੇ ਨੇ ਭਾਵੇਂ ਹਿੰਦੂ ਅਰੋੜੇ ਨੇ। ਦੂਜਾ ਜਿਹੜਾ ਸੰਜੀਵ ਅਰੋੜਾ ਹੈਗੇ ਆ, ਉਹਨਾਂ ਦਾ ਆਪਣਾ ਕਿਰਦਾਰ ਥੋੜ੍ਹਾ ਮਿਲਣਸਾਰ ਹੈ, ਉਹਨਾਂ ਕੋਲ ਆਪਣਾ ਪੈਸਾ ਬਹੁਤ ਹੈ, ਲੋਕਾਂ 'ਚ ਉਹਨਾਂ ਨੂੰ ਟਾਈਮ ਬੜਾ ਲੱਗ ਗਿਆ। ਭਾਰਤ ਭੂਸ਼ਣ ਆਸ਼ੂ ਨੂੰ ਤਾਂ ਹੁਣ ਮਹੀਨਾ ਪਹਿਲਾਂ ਟਿਕਟ ਮਿਲੀ ਹੈ, ਉਹਨਾਂ ਨੇ ਸੰਜੀਵ ਅਰੋੜਾ ਨੇ ਤਾਂ ਚਾਰ ਮਹੀਨੇ ਪਹਿਲਾਂ ਕੰਮ ਕਰਨਾ ਸ਼ੁਰੂ ਕਰਤਾ ਸੀਗਾ। ਫਿਰ ਸੀਐਮ ਮਾਨ, ਸੀਐਮ ਮਾਨ ਦੀ ਪੂਰੀ ਟੀਮ, ਪੂਰਾ ਸੀਐਮ ਹਾਊਸ ਲੱਗਾ ਹੋਵੇ, ਬੜਾ ਫਰਕ ਪੈਂਦਾ ਯਾਰ, ਤਾਂ ਬੜਾ ਫਰਕ ਪੈਂਦਾ ਲੋਕਾਂ ਦੇ ਕਿੰਨੇ ਕੰਮ ਕਰ ਛੱਡੇ ਹੋਣੇ।
ਕਿੰਨੇ ਹੀ ਲੋਕਾਂ ਦੇ ਕੰਮ ਕਰਤੇ ਹੋਣੇ ਰੁਕੇ ਰੁਕੇ, ਜਿਹੜੇ ਉਸ ਹਲਕੇ ਦੇ ਹੋਣੇ ਆ, ਉਹਦਾ ਕੰਮ ਉਹਦਾ ਕੰਮ ਉਹਦਾ ਕੀ ਹੈ, ਚੱਕੀ ਜਾਓ ਕਰੀ ਜਾਓ, ਕੰਮ ਕਰਾਤੇ ਹੋਣੇ, ਕਈਆਂ ਨਾਲ ਵਾਅਦੇ ਕਰਤੇ ਹੋਣੇ, ਤੈਨੂੰ ਆਹ ਮਿਲ ਜੂਗਾ, ਤੈਨੂੰ ਆਹ ਚੇਅਰਮੈਨੀ ਦੇ ਦਾਂਗੇ, ਤੂੰ ਆ ਜਾ। ਹੁਣ ਇਹ ਚੀਜ਼ਾਂ ਦਾ ਬਾਹਲਾ ਫਰਕ ਪੈਂਦਾ ਯਾਰ, ਇਹ ਨਹੀਂ ਹੁੰਦਾ ਵੀ ਇਹਦਾ ਫਰਕ ਨਹੀਂ ਪੈਂਦਾ, ਇਹਦਾ ਫਰਕ ਬਹੁਤ ਵੱਡੇ ਤੌਰ 'ਤੇ ਪੈਂਦਾ ਔਰ ਉਹਦਾ ਫਰਕ ਪਿਆ ਵੀ ਆ, ਦਿਖਦਾ ਵੀ ਪਿਆ ਫਰਕ ਪਿਆ ਹੈਗਾ। ਔਰ ਕਿਉਂਕਿ ਹਜੇ ਟਾਈਮ ਪਿਆ, ਹਾਂ ਜੇ ਕਿਤੇ ਛੇ ਮਹੀਨੇ ਅੱਠ ਮਹੀਨੇ ਸਾਲ ਰਹਿੰਦਾ ਹੋਵੇ ਤਾਂ ਮੈਂ ਸਮਝਦਾ, ਲੇਕਿਨ ਜੋ ਹਜੇ ਦੇਖੋ ਚੋਣ ਤਾਂ ਵਿੱਚ ਡੱਬਿਆਂ 'ਚ ਬੰਦ ਹੈ, ਲੇਕਿਨ ਜੋ ਮੇਰਾ ਸਰਵੇਖਣ, ਜੋ ਮੇਰਾ ਵਿਜ਼ਨ ਕਹਿੰਦਾ ਕਿ aam admiparty ਸੀਟ ਜਿੱਤ ਰਹੀ ਹੈ, ਮਾਰਜਨ ਦੀ ਮੈਂ ਕੋਈ ਗੱਲ ਨਹੀਂ ਕਰਦਾ, ਲੇਕਿਨ ਜਿੱਤ ਰਹੀ ਹੈ। ਸੱਤਾ ਵਿਰੋਧੀ ਜਿਹੜੀ ਹੁੰਦੀ ਹੈ ਨਾ, ਸੱਤਾ ਵਿਰੋਧੀ ਲਹਿਰ ਬੇਸ਼ੱਕ ਹੁੰਦੀ ਹੈ, ਪਰ ਜਿਮਣੀ ਚੋਣਾਂ ਦੇ ਵਿੱਚ ਸੱਤਾਧਾਰੀ ਧਿਰ ਦਾ ਹਮੇਸ਼ਾ ਵਾਧਾ ਹੁੰਦਾ। ਤੁਸੀਂ ਭਾਵੇਂ ਆਹ ਪਿਛਲੀਆਂ ਜਿਮਣੀ ਚੋਣਾਂ ਦੇਖ ਲਓ, ਇੱਕ ਸੀਟ ਹਾਰੀ ਹੈ ਚਾਰਾਂ ਚੋਂ, ਠੀਕ ਹੈ ਨਾ, ਸੰਗਰੂਰ ਵਾਲੀ, ਬਾਕੀ ਸਾਰੀਆਂ ਜਿੱਤੀਆਂ ਇਹਨਾਂ ਨੇ। ਉਹ ਵੀ ਆਪਣਾ ਕਿਰਦਾਰ ਉਹਦਾ ਠੀਕ ਸੀਗਾ ਅਤੇ aam admiparty ਤੋਂ ਜਿਹਨੂੰ ਟਿਕਟ ਦਿੱਤੀ ਗਈ ਉਹ ਇੰਨਾ ਸਟਰੋਂਗ ਕੈਂਡੀਡੇਟ ਨਹੀਂ ਸੀਗਾ, ਉਹਦੇ ਕਰਕੇ ਥੋੜ੍ਹੀ ਗਲਤੀ ਹੋ ਗਈ, ਅਦਰਵਾਈਜ਼ ਸਾਰੀਆਂ ਜਿਮਨੀ ਚੋਣਾਂ ਜਿੱਤੀਆਂ ਇਹਨਾਂ ਨੇ। ਇਸ਼ਾਂਕ ਚੱਬੇਵਾਲ ਤੁਹਾਡੇ ਸਾਹਮਣੇ ਜਿੱਤਿਆ, ਉਹ ਜਿੱਤਿਆ, ਆਪਣਾ ਰੰਧਾਵਾ ਜਿੱਤਿਆ ਉੱਥੋਂ ਜਿਹੜਾ ਡੇਰਾ ਬਾਬਾ ਨਾਨਕ ਤੋਂ, ਸਾਰੇ ਜਿੱਤੇ ਆ, ਇਹਦੇ 'ਚ ਤਾਂ ਕੋਈ ਫਰਕ ਨਹੀਂ। ਲੇਕਿਨ ਗੱਲ ਇਹ ਹੈ ਕਿ ਪਾਰਟੀ ਸਰਕਾਰ ਕਿੰਨਾ ਕੁ ਜ਼ੋਰ ਲਾਉਂਦੀ ਹੈ, ਸਰਕਾਰ ਨੇ ਪੂਰੀ ਤਾਕਤ ਲਾਈ ਹੈ ਉਸ ਜਿਮਣੀ ਚੋਣ ਨੂੰ ਜਿੱਤਣ ਲਈ। ਮੈਨੂੰ ਪਤਾ ਕਿ ਕਿਵੇਂ ਸੀ ਐਮ ਹਾਊਸ ਨੇ ਉੱਥੇ ਦੋ ਮਹੀਨੇ ਤੋਂ ਕੈਂਪ ਕੀਤਾ ਔਰ ਕਿਵੇਂ ਉਹਨਾਂ ਨੇ ਛੋਟੀ ਛੋਟੀ ਬਰੀਕ ਬਰੀਕ ਉਹਦੀ ਫਾਈਨ ਮੋਨੀਟਰਿੰਗ ਕੀਤੀ ਹੈ ਜ਼ਮੀਨ 'ਤੇ ਜਾ ਕੇ, ਉਹਦਾ ਫਰਕ ਤਾਂ ਪੈਂਦਾ ਯਾਰ। ਆ ਹੁਣ ਦੇਖੋ ਤੁਸੀਂ ਵਿਰੋਧੀ ਧਿਰ ਦੇ ਲੀਡਰ ਹੈ ਨਾ, ਉਹ ਜਿਹੜਾ ਸਰਕਾਰ ਉਹਨਾਂ ਦੇ ਨਾਲ ਹੈ ਨਾ ਉਹਨਾਂ ਦੀ ਕਿਸੇ ਨੇ ਗੱਲ ਸੁਣਨੀ ਹੁੰਦੀ, ਉਹ ਤਾਂ ਕੰਮ ਕਰਾਈ ਗਏ ਲੋਕਾਂ ਦੇ ਦੋ ਮਹੀਨੇ, ਅਤੇ ਜਿਨ੍ਹਾਂ ਦੇ ਕੰਮ ਹੋਏ ਉਹਨਾਂ ਨੇ ਵੋਟਾਂ ਤਾਂ ਪਾਉਣੀਆਂ ਤੇ ਪਵਾਉਣੀਆਂ ਹੀ ਹੈ ਨਾ। ਅਤੇ ਇੱਕ ਜਿਹੜੀ ਗੱਲ ਮੈਂ ਇਸ ਚੀਜ਼ ਨੂੰ ਤੁਹਾਡੀ ਗੱਲ ਦੇ ਨਾਲ ਇਤਫਾਕ ਰੱਖਦਾ ਬਈ ਲੋਕ ਜਿਹੜੇ ਆ ਹਮੇਸ਼ਾ ਵੋਟ ਪਾਉਂਦੇ ਆ, ਲੇਕਿਨ ਰੁੱਖ ਜਿਹੜਾ ਨਾ ਉਹ ਦਿਖ ਜਾਂਦਾ, ਹਵਾ ਦੀ ਦਸ਼ਾ ਦਿਸ਼ਾ ਨਾਲ ਦਿਖ ਜਾਂਦੀ ਹੈ, ਲੋਕਾਂ ਦਾ ਮੂਡ ਦਿਖ ਜਾਂਦਾ ਕਿ ਵੋਟ ਪੈ ਰਹੀ ਹੈ। ਔਰ ਜੋ ਮੈਂ ਲੁਧਿਆਣੇ ਗਿਆ ਵੀ ਹਾਂ, ਉੱਥੇ ਲੋਕਾਂ ਦਾ ਰੁੱਖ ਦੇਖਿਆ ਵੀ ਹੈ, ਮੈਂ ਦੇਖਿਆ ਵੀ ਇਹ ਸੱਤਾ ਦੇ ਨਾਲ ਚੱਲ ਰਹੇ ਲੋਕ ਆ, ਇਹ ਸੱਤਾ ਦੇ ਨਾਲ। ਹਾਂ, ਬੀਜੇਪੀ ਨੂੰ ਵੋਟ ਪਈ ਹੈ, ਵੋਟ ਬੀਜੇਪੀ ਨੂੰ ਵੋਟ ਪਈ ਹੈ ਕਿਉਂਕਿ ਉਹ ਸ਼ਹਿਰੀ ਹਲਕਾ ਬੀਜੇਪੀ ਦਾ, ਰਵਨੀਤ ਬਿੱਟੂ ਦੀ ਲੋਕ ਸਭਾ ਉੱਥੋਂ ਜਿੱਤੀ ਹੋਈ ਸੀਟ ਹੈ, ਲੇਕਿਨ ਬੀਜੇਪੀ ਉਨੀ ਵੋਟ ਨਹੀਂ ਲਿਜਾ ਪਾਏਗੀ ਜਿੰਨੀ ਰਵਨੀਤ ਬਿੱਟੂ ਲੈ ਕੇ ਗਿਆ ਸੀ, ਕਾਫੀ ਵੋਟ ਘਟੇਗੀ।
ਇਹ ਰਵਨੀਤ ਬਿੱਟੂ ਸੀ ਔਨ ਗਰਾਊਂਡ ਸੀ ਰਵਨੀਤ ਬਿੱਟੂ, ਉਹਨਾਂ ਦੇ ਹੋਣਾ ਕੋਈ ਪ੍ਰਭਾਵ ਨਹੀਂ ਪਾਉਂਦਾ?
ਨਹੀਂ, ਇੰਨਾ ਪ੍ਰਭਾਵ ਨਹੀਂ ਪਾਉਂਦਾ, ਇੰਨਾ ਪ੍ਰਭਾਵ ਨਹੀਂ ਪੈਂਦਾ। ਹਾਂ, ਰਵਨੀਤ ਬਿੱਟੂ ਦੀ ਵਾਈਫ ਲੜ ਰਹੀ ਹੁੰਦੀ ਤੇ ਪ੍ਰਭਾਵ ਸ਼ਾਇਦ ਬਹੁਤ ਖਤਰਨਾਕ ਢੰਗ ਨਾਲ ਪੈਂਦਾ, ਬਹੁਤ ਘੱਟ ਹੁਣ ਫਰਕ ਪੈਂਦਾ। ਇਹ ਗੱਲ ਪਤਾ ਕੀ ਹੈ, ਦੇਖੋ ਲੋਕ ਸਭਾ ਅਤੇ ਵਿਧਾਨ ਸਭਾ ਦੀਆਂ ਚੋਣਾਂ ਦਾ ਫਰਕ ਹੈ। ਲੋਕ ਸਭਾ ਦੇ ਵਿੱਚ ਨਰਿੰਦਰ ਮੋਦੀ ਦੇ ਨਾਮ 'ਤੇ, ਰਾਸ਼ਟਰਵਾਦ ਦੇ ਨਾਮ 'ਤੇ, ਰਾਮ ਮੰਦਰ ਦੇ ਨਾਂ 'ਤੇ ਵੋਟ ਪੈਣੀ ਹੈ। ਵਿਧਾਨ ਸਭਾ 'ਚ ਮੁੱਦੇ ਨਹੀਂ ਹੈਗੇ। ਵਿਧਾਨ ਸਭਾ 'ਚ ਤਾਂ ਮੁੱਦੇ ਇਹ ਹੈਗੇ ਆ ਬਈ ਅਸੀਂ ਆਪਣੇ ਹਲਕੇ ਦੇ ਕੰਮ ਕਿਵੇਂ ਕਰਾਉਣੇ ਆ। ਵਿਧਾਨ ਸਭਾ 'ਚ ਹਲਕਾ ਰਾਮ ਮੰਦਰ ਨਹੀਂ ਹੈਗਾ। ਹੁਣ ਜਿਹੜੀ ਚੋਣਾਂ ਦੇ ਵਿੱਚ ਵੋਟ ਪਈ ਹੈ, ਸਲੋਗਨਸ ਲਿਖੇ ਗਏ ਆ ਪਿਛਲੇ ਸਾਲ ਬਈ ਇਸ ਵਾਰ ਜੋ ਹੈ ਰਾਮ ਮੰਦਿਰ ਕੇ ਨਾਮ, ਭਗਵਾਨ ਕੇ ਨਾਮ ਪੇ ਵੋਟ ਦਿੱਤੀ ਹੈ ਲੋਕਾਂ ਨੇ। ਜਿੰਨ ਉਹ ਕਹਿੰਦੇ ਯਾਰ ਆਪਾਂ ਤਾਂ ਸ- ਮੈਂ ਤਾਂ ਬਥੇਰੇ ਇਦਾਂ ਦੇ ਲੋਕਾਂ ਨੂੰ ਜਾਣਦਾ ਜਿਹੜੇ ਕਾਂਗਰਸੀ ਨੇ, ਭਾਵੇਂ ਉਹ ਬਸਪਾ ਨਾਲ ਵੀ ਹਿੰਦੂ ਜੁੜਿਆ ਹੋਇਆ, ਉਹਨਾਂ ਨੇ ਕਹਿ ਕੇ ਵੋਟ ਪਾਈ ਹੈ। ਕਈਆਂ ਨੇ ਮੈਨੂੰ ਕਹਿੰਦੇ ਭਾਜੀ ਆਪਾਂ ਤਾਂ ਇਸ ਕਰਕੇ ਮੰਦਰ ਕਰਕੇ ਵੋਟ ਪਾਉਣ ਜਾ ਰਹੇ ਹਾਂ, ਅਦਰਵਾਈਜ਼ ਸਾਡਾ ਇੰਟਰਸਟ ਕੋਈ ਨਹੀਂ, ਐਤਕੀ ਮੰਦਰ ਕਰਕੇ ਪਾਣੀ, ਅਗਲੀ ਵਾਰੀ ਆਪਣੀ ਮਰਜ਼ੀ ਨਾਲ ਪਾਵਾਂਗੇ। ਤੇ ਲੋਕਾਂ ਨੇ ਪਾਈ ਹੈ ਵੋਟ, ਇਸੇ ਕਰਕੇ ਉਹਨਾਂ ਨੇ ਸਰਕਾਰ ਬਣਾਈ ਹੈ, ਰਾਮ ਮੰਦਰ ਕਰਕੇ ਹੀ ਸਰਕਾਰ ਬਣੀ ਹੈ। ਤਾਂ ਦੂਸਰੀ ਜਿਹੜੀ ਗੱਲ ਹੈ ਨਾ, ਭਾਰਤੀ ਜਨਤਾ ਪਾਰਟੀ ਹਜੇ ਪੰਜਾਬ ਦੇ ਵਿੱਚ ਉਸ ਪੱਧਰ ਦੇ ਉੱਤੇ ਇਕਜੁੱਟ ਹੋ ਕੇ ਨਹੀਂ ਲੜ ਪਾ ਰਹੀ ਜਿਸ ਪੱਧਰ ਦੇ ਉੱਤੇ ਉਹਨਾਂ ਨੂੰ ਲੜਨਾ ਚਾਹੀਦਾ। ਔਰ ਕੋਸ਼ਿਸ਼ ਇਹੀ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ ਕਿ ਕਿਸੇ ਤਰੀਕੇ ਅਕਾਲੀ ਦਲ ਨਾਲ ਗਠਬੰਧਨ ਹੋ ਜੇ ਲੋਕਲ ਇਕਾਈ ਦੀ, ਦਿੱਲੀ ਵਾਲੇ ਨਹੀਂ ਮੰਨਦੇ, ਲੋਕਲ ਵਾਲਿਆਂ ਨੇ ਤਾਕਤ ਲਾਈ ਹੋਈ ਹੈ ਵੀ ਸੁਖਬੀਰ ਬਾਦਲ ਨਾਲ ਜੱਫੀ ਪੈ ਜਾਵੇ ਤੇ ਸਾਡਾ ਕਿਤੇ ਹੀਲਾ ਸਵੀਲਾ ਗੱਡੀ ਚੱਲ ਪਊਗੀ, ਕਿਉਂਕਿ ਹਜੇ ਜਿਹੜੇ ਹਾਲਾਤ ਇਹਨਾਂ ਦੇ ਉਹ ਸਹੀ ਨਹੀਂ ਨਜ਼ਰ ਆ ਰਹੇ।
ਡਾਕਟਰ ਸਾਹਿਬ, ਜੇ ਲੋਕਲ ਲੀਡਰਸ਼ਿਪ ਦੀ ਗੱਲ ਕਰੀਏ, ਉਹਨਾਂ ਨੂੰ ਸੁਖਬੀਰ ਬਾਦਲ ਨਾਲ ਕੀ ਲੱਭਦਾ ਹੈ? ਉਹ ਉਹ ਕਿ- ਉਹ ਕਿਹੜੀ ਕਿਹੜਾ ਹੀਲਾ ਵਸੀਲਾ ਲੱਭ ਰਹੇ ਆ?
ਪੁਰਾਣੀਆਂ ਸਾਂਝਾਂ ਵੀ ਹੁੰਦੀਆਂ ਸਾਹਿਬ ਸਿੰਘ ਜੀ, ਹੁਣ ਤੁਹਾਡੀ ਮੇਰੀ ਅੱਜ ਦੀ ਸਾਂਝ ਹੈ, ਕਿਤੇ ਕੱਲ੍ਹ ਨੂੰ ਤੁਸੀਂ ਮੁੱਖ ਮੰਤਰੀ ਬਣ ਜਾਓ ਤਾਂ ਤੁਸੀਂ ਮੈਨੂੰ ਭੁੱਲ ਤਾਂ ਜਾਂ ਥੋੜ੍ਹਾ ਨਾ ਜਾਣਾ। ਹੁਣ ਜਿਵੇਂ ਨਾ ਦੇਖੋ, ਪੰਜਾਬ ਦੇ ਲੀਡਰ ਹੈ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨਾਲ ਲੰਬੇ ਟਾਈਮ ਕੰਮ ਕੀਤਾ, ਮਨੋਰੰਜਨ ਕਾਲੀਆ ਦੋ ਵਾਰ ਮੰਤਰੀ ਰਹਿ ਚੁੱਕੇ, ਸੁਖਬੀਰ ਬਾਦਲ ਨਾਲ ਉਹਨਾਂ ਦੀ ਦਸ ਸਾਲ ਜਦੋਂ ਰਹਿ ਗਏ ਤੁਸੀਂ ਤੇ ਤੁਹਾਡਾ ਤਾਲਮੇਲ ਬਣ ਜਾਂਦਾ, ਬਹੁਤ ਨਜ਼ਦੀਕ ਦਾ ਬਣ ਜਾਂਦਾ ਪਰਿਵਾਰ। ਦਸਾਂ ਸਾਲਾਂ 'ਚ ਬੱਚਾ ਦਸ ਕਲਾਸਾਂ ਪਾਸ ਕਰ ਜਾਂਦਾ, ਠੀਕ ਹੈ ਨਾ, ਦਸਾਂ ਸਾਲਾਂ 'ਚ ਦਸ ਕਲਾਸਾਂ ਪਾਸ ਕਰ ਜਾਂਦਾ ਜਵਾਕ, ਤੇ ਦਸ ਦੀਵਾਲੀਆਂ ਤੁਸੀਂ ਦੇਖ ਲੈਂਦੇ ਹੋ। ਹੁਣ ਜਿਵੇਂ ਕੇਡੀ ਭੰਡਾਰੀ ਹੈ, ਉਹਨਾਂ ਦਾ ਬੜਾ ਲੰਬਾ ਰਿਹਾ ਵਾ, ਉਹਨਾਂ ਨਾਲ ਸੁਖਬੀਰ ਬਾਦਲ ਦੇ ਉਹ ਕੰਮ ਕੀਤਾ, ਉਹਨਾਂ ਨੇ ਦੋ ਵਾਰ ਸਰਕਾਰ 'ਚ ਕੰਮ ਕੀਤਾ। ਇਸ ਕਰਕੇ ਰਕੇਸ਼ ਰਠੌਰ ਹੈ, ਮੇਅਰ ਰਹੇ ਹੈ, ਜਾਖੜ ਹੋਰੀ ਤਾਂ ਊਂ ਹੀ ਤੁਹਾਡੇ ਸਾਹਮਣੇ ਬਾਦਲ ਪਰਿਵਾਰ ਦਾ ਹੀ ਹਿੱਸਾ, ਉਹ ਤਾਂ ਕਹਿੰਦੇ ਵੀ ਮੈਂ ਸੁਖਬੀਰ ਦਾ ਵੱਡਾ ਭਾਈ ਵਾਂਗੂ ਹੀ ਹਾਂ, ਬਾਦਲ ਪਰਿਵਾਰ ਦੇ ਨਾਲ ਉਹਨਾਂ ਦੀ ਬੜੀ ਨੇੜਤਾ ਰਹੀ ਹੈ। ਲੋਕਲ ਲੀਡਰਸ਼ਿਪ ਦੇ ਕੁਛ ਆਪਣੇ ਵੀ ਹੁੰਦੇ ਆ ਬਈ ਅਸੀਂ ਜਿਹੜੇ ਆ ਉਹਨਾਂ ਦੀ ਖੇਤਰੀ ਪਾਰਟੀ ਨਾਲ ਸਾਂਝ ਹੈ, ਲੇਕਿਨ ਗੱਲ ਇਹ ਹੈ ਕਿ ਜਦੋਂ ਨੈਸ਼ਨਲ ਲੈਵਲ 'ਤੇ ਗੱਲ ਆਉਂਦੀ ਹੈ ਫਿਰ ਉਹ ਗੱਲਾਂ ਥੱਲੇ ਰਹਿ ਜਾਂਦੀਆਂ ਹੋਣੀਆਂ। ਹੁਣ ਇਹਦੇ ਉੱਤੇ ਤਾਂ ਚਲੋ ਮੈਂ ਵਿਸਤਾਰ ਤੇ ਤੁਹਾਡੇ ਨਾਲ ਕੱਲ੍ਹ ਜ਼ਰੂਰ ਗੱਲ ਕਰਾਂਗਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਕਿਉਂ ਇੱਦਾਂ ਘੁੰਮ ਰਹੀ ਹੈ, ਇਹਦੇ ਉੱਤੇ ਫਿਰ ਕਿਸੇ ਦਿਨ ਬੈਠ ਕੇ ਗੱਲ ਕਰਾਂਗੇ। ਲੇਕਿਨ ਗੱਲ ਇਹ ਹੈਗੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਭਾਰਤੀ ਜਨਤਾ ਪਾਰਟੀ ਦੇ ਖੇਤਰੀ ਲੀਡਰਾਂ ਨਾਲ ਬਹੁਤ ਚੰਗੀ ਸਾਂਝ ਆ। ਹੁਣ ਮੰਨ ਲਓ ਵਿਜੇ ਸਾਂਪਲਾ ਹੈਗੇ, ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਰਹੇ ਆ, ਸੁਖਬੀਰ ਨਾਲ ਨੇੜਤਾ ਰਹੀ ਆ, ਕੰਮ ਇਕੱਠੇ ਕੀਤਾ ਹੋਇਆ, ਇੱਕ ਦੂਜੇ ਨੂੰ ਭੁੱਲ ਥੋੜ੍ਹਾ ਜਾਂਦੇ ਆ ਸਾਰੇ। ਇਸ ਕਰਕੇ ਮੈਂ ਜਿਹੜੀ ਗੱਲ ਕਰਦਾ ਪਿਆ ਕਿ ਪੰਜਾਬ 'ਚੋਂ ਮੈਨੂੰ ਨਹੀਂ ਲੱਗਦਾ ਕੋਈ ਬੀਜੇਪੀ ਦਾ ਲੀਡਰ ਜਿਹੜਾ ਸੁਖਬੀਰ ਦਾ ਵਿਰੋਧੀ ਹੋਏਗਾ। ਮੈਂ ਤਾਂ ਇੱਕ ਵੀ ਲੀਡਰ ਨੂੰ ਨਹੀਂ ਜਾਣਦਾ ਜਿਹੜਾ ਸੁਖਬੀਰ ਦਾ ਵਿਰੋਧੀ ਹੋਵੇ, ਨਾ ਇਹ ਸੁਖਬੀਰ ਦੇ ਖਿਲਾਫ ਬਿਆਨ ਦਿੰਦੇ ਆ ਤੇ ਨਾ ਇਹ ਬੋਲਦੇ ਆ, ਨਾ ਸੁਖਬੀਰ ਇਹਨਾਂ ਦੇ ਖਿਲਾਫ ਬੋਲਦਾ, ਨਾ ਇਹ ਸੁਖਬੀਰ ਦੇ ਖਿਲਾਫ ਬੋਲਦੇ ਆ। ਹੁਣ ਹੁਣ ਇਹਦਾ ਵਿਆਹ ਹੋ ਕੇ ਹਟਿਆ, ਸਾਰੇ ਤਾਂ ਉੱਥੇ ਨੱਚਣ ਡਏ ਸੀ।
ਅੱਛਾ ਡਾਕਟਰ ਸਾਹਿਬ, ਅੰਤ ਵਿੱਚ ਜੇ ਆਪਾਂ ਗੱਲ ਕਰ ਲਈਏ, ਤੁਸੀਂ ਅ, ਜਿਸ ਜਿਸ ਚੀਜ਼ ਤੋਂ ਆਪਾਂ ਸ਼ੁਰੂਆਤ ਕੀਤੀ ਹੈ, ਜਿਹੜਾ ਵੱਡਾ ਫੇਰ ਬਦਲ ਹੋਣ ਜਾ ਰਿਹਾ ਹੈ, ਅ, ਕੋਈ ਸਪੈਸੀਫਿਕ ਨਾਮ ਜਾਂ ਕੋਈ ਸਪੈਸੀਫਿਕ ਕੰਟੈਕਸਟ ਵੀ ਹੈਗਾ, ਇਹ ਵੀ ਦੱਸਿਓ।
ਨਹੀਂ, ਦੇਖੋ, ਜਿਹੜੀਆਂ ਰਿਪੋਰਟਾਂ ਗਈਆਂ ਨਾ ਬਈ, ਇੱਕ ਤਾਂ ਕਰਪਸ਼ਨ ਦੀਆਂ ਰਿਪੋਰਟਾਂ ਜਿਹੜੀਆਂ ਗਈਆਂ ਬਈ ਇਹ ਕਈ ਮੰਤਰੀਆਂ ਨੇ ਉੱਤੇ ਪਬਲਿਕ ਤੋਂ ਜਿਹੜੀ ਐਕਸਟੋਰਸ਼ਨ ਕੀਤੀ ਨਾ, ਪਬਲਿਕ ਤੋਂ ਪੈਸੇ ਵਸੂਲੇ ਆ, ਉਹਦੇ ਤੋਂ ਪਾਰਟੀ ਬਹੁਤ ਨਾਰਾਜ਼ ਹੈ। ਵੋਟ ਪਬਲਿਕ ਨੇ ਪਾਣੀ ਹੈ। ਜੇ ਤੁਸੀਂ ਪਬਲਿਕ ਦਾ ਗਲੇ 'ਚ ਅੰਗੂਠਾ ਦੇ ਕੇ ਪੈਸੇ ਲਿੱਤੇ ਹੋਣਗੇ, ਔਰ ਇਹ ਰਿਪੋਰਟਾਂ ਇੰਟੈਲੀਜੈਂਸ ਦੀਆਂ ਵੀ ਗਈਆਂ, ਰਿਪੋਰਟਾਂ ਪੁਲਿਸ ਦੀਆਂ ਵੀ ਗਈਆਂ, ਵਿਜੀਲੈਂਸ ਦੀਆਂ ਵੀ ਗਈਆਂ, ਬਈ ਕਿੱਦਾਂ ਯੂਜ਼, ਕਿੱਦਾਂ ਇੱਥੇ ਲੋਕਾਂ ਨੂੰ ਜਿਹੜਾ ਨਿਚੋੜਿਆ ਗਿਆ, ਉਹਨਾਂ ਨੂੰ ਆਫਟਰ ਆਲ ਸਾਈਡਲਾਈਨ ਕੀਤਾ ਹੀ ਜਾਊਗਾ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਵੇਖਣ ਵਾਲੀ ਗੱਲ ਹੈ ਕਿ ਹੁਣ ਤੇਈ ਤਰੀਕ ਤੋਂ ਬਾਅਦ ਕੀ ਹੋਵੇਗਾ, ਚੌਵੀ ਚੜਨ ਸਾਰ ਕਿਹੜਾ ਵੱਡਾ ਫੇਰ ਬਦਲ ਹੋਣ ਜਾ ਰਿਹਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।